ਵਾਸੀ ਸੰਤ ਬਾਬਾ ਸੁਖਦੇਵ ਸਿੰਘ ਜੀ ਸਤਸਰ ਅਲੌਹਰਾਂ ਸਾਹਿਬ ਵਾਲਿਆਂ ਦੀ ਅੱਜ ਜਿਹੜੀ ਸਾਲਾਨਾ ਬਰਸੀ ਮਨਾਈ ਜਾ ਰਹੀ ਆ, ਤੇ ਹਰ ਸਾਲ ਦੀ ਤਰ੍ਹਾਂ ਮਲਕੀਤ ਐਗਰੋਟੈਕ ਵੱਲੋਂ ਜਿਹੜੇ ਸਾਡੇ ਚਰਨ ਸਿੰਘ ਜੀ ਨੇ, ਮਲਕੀਤ ਸਿੰਘ ਜੀ ਅੰਕਲ ਵੱਲੋਂ ਇੱਥੇ ਲੰਗਰ ਲਗਾ ਲਗਾਇਆ ਜਾਂਦਾ ਤੇ ਬਹੁਤ ਵੱਡਾ ਉਪਰਾਲਾ ਹੁੰਦਾ ਜੀ, ਕਿਉਂਕਿ ਸੰਤ ਮਹਾਂਪੁਰਖ ਸੁਖਦੇਵ ਸਿੰਘ ਜੀ ਜਿਹੜੇ ਇੱਕ ਇਲਾਕੇ ਦੇ ਵਿੱਚ ਵੱਡੀ ਸ਼ਖਸੀਅਤ ਹੋਏ ਨੇ ਤੇ ਉਹਨਾਂ ਨੇ ਆਪਣੇ ਕਥਾ ਵਿਖਿਆਨ ਤੇ ਆਪਣੇ ਨਾਲ ਜਿਹੜੇ ਲੱਖਾਂ ਹੀ ਜਿਹੜੇ ਸੰਗਤਾਂ ਨੂੰ ਆਪਣੇ ਗੁਰਸਿੱਖੀ ਦੇ ਨਾਲ ਜੋੜਿਆ, ਦੇਸਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਗੁਰਸਿੱਖੀ ਦੇ ਨਾਲ ਜੋੜਿਆ ਤੇ ਇਸ ਤੋਂ ਇਲਾਵਾ ਉਹ ਆਪਣੇ ਸਮਾਜ ਦੇ ਵਿੱਚ ਲੋੜਵੰਦਾਂ ਦੀ ਮਦਦ ਵੀ ਕਰਦੇ ਰਹੇ ਸਨ ਤੇ ਇੱਕ ਮਹਾਨ ਸ਼ਖਸੀਅਤ ਸਨ ਤੇ ਉਹਨਾਂ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਊਗਾ। ਤੇ ਅੱਜ ਮੈਂ ਚਰਨਾਂ ਦੇ ਵਿੱਚ ਸੀਸ ਝੁਕਾਉਂਦਾ ਹੋਇਆ ਸੰਤ ਮਹਾਂਪੁਰਖਾਂ ਨੂੰ ਸਰਦਾ ਫੁੱਲ ਭੇਟ ਕਰਦਾ ਹਾਂ ਤੇ ਧੰਨਵਾਦ ਕਰਦਾ ਹਾਂ ਮਲਕੀਤ ਐਗਰੋਟੈਕ ਦਾ, ਜਿਹੜੇ ਹਰ ਸਾਲ ਲੰਗਰ ਲਗਾਉਂਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਾਸਤੇ ਬਹੁਤ ਸੁਭਾਗਾ ਭਰਿਆ ਦਿਨ ਹੈ। ਅੱਜ ਸਾਡੇ ਗੁਰੂ ਜੀ ਦੀ, ਸੰਤ ਅਲੌਹਰਾਂ ਸਾਹਿਬ ਬਾਬਾ ਜੀ ਦੀ ਵੀਹਵੀਂ ਬਰਸੀ, ਸਾਲਾਨਾ ਬਰਸੀ ਮਨਾ ਰਹੇ ਹਾਂ। ਪੂਰੇ ਜੋਸ਼ ਨਾਲ ਸਾਡੀ ਫੈਕਟਰੀ ਵੱਲੋਂ, ਸਾਡੇ ਪਰਿਵਾਰ ਵੱਲੋਂ, ਸਾਡੇ ਸਾਰੇ ਵਰਕਰਾਂ ਵੱਲੋਂ ਜੋਸ਼ ਨਾਲ ਇਹ ਸਰ ਮਨਾਇਆ ਜਾ ਰਿਹਾ ਹੈ। ਸੰਗਤ ਦੀ ਸੇਵਾ ਹੋ ਰਹੀ ਹੈ। ਇੱਥੇ ਹਰ ਸਾਲ ਅਸੀਂ ਗੁਰੂ ਕਾ ਲੰਗਰ ਚਲਾਉਂਦੇ ਹਾਂ। ਇੱਥੇ ਚਾਵਲਾਂ ਦਾ ਪ੍ਰਸ਼ਾਦ ਬਣਦਾ ਹੈ ਤੇ ਠੰਡਾ ਜਲ ਛਕਾਉਂਦੇ ਹਾਂ। ਇੱਥੇ ਸਭ ਪਾਸੇ ਪਰਮਾਤਮਾ ਦੀ ਬੜੀ ਕਿਰਪਾ ਹੈ। ਅੱਜ ਬੜਾ ਸੋਹਣਾ ਦਿਨ ਲੱਗਿਆ ਹੋਇਆ ਹੈ। ਮਹਾਰਾਜ ਦਾ ਬਹੁਤ ਬਹੁਤ ਸ਼ੁਕਰ ਹੈ। ਸਾਰੀ ਸੰਗਤ ਦਾ ਬਹੁਤ ਵੱਡਾ ਧੰਨਵਾਦ ਹੈ। ਸਾਰੇ ਫੈਕਟਰੀ ਵਰਕਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇੰਨੀ ਸੇਵਾ ਨਿਭਾ ਰਹੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।